ਮੈਂ ਆਪਣੇ ਦੋਨਾਂ ਲੜਕਿਆਂ ਦੇ ਨਾਲ ਗੱਲ ਕਰਦਾ ਸੀ, ਮੈਂ ਕਿਹਾ, "ਬੱਚਿਓ, ਜਿਹਦੀ ਕੋਠੀ ਦਾਣੇ, ਉਹਦੇ ਕਮਲੇ ਵੀ ਸਿਆਣੇ।" ਉਹ ਕਹਿੰਦੇ, "ਇਹਦਾ ਕੀ ਮਤਲਬ?" ਮੈਂ ਕਿਹਾ, "ਇਹਦਾ ਮਤਲਬ ਇਹ ਆ ਵੀ ਜਿਹਦੀ ਜੇਬ 'ਚ ਪੈਸੇ ਆ ਨਾ, ਸਲਾਮ ਉਹਨੂੰ ਅੱਜ ਕੱਲ੍ਹ। ਇਸ ਕਰਕੇ ਜਿੰਨਾ ਹੋ ਸਕਦਾ ਸੇਵਿੰਗ ਕਰਿਆ ਕਰੋ। ਅਗਰ ਜ਼ਰੂਰਤ ਆ ਤਾਂ ਚੀਜ਼ ਲਓ, ਨਹੀਂ ਜ਼ਰੂਰਤ ਤਾਂ ਨਾ ਲਓ। ਮਿੱਟੀ ਦੇ ਕਣ ਇਕੱਠੇ ਕਰਨ ਲੱਗ ਜਾਓਗੇ ਨਾ ਤੁਸੀਂ, ਤਾਂ ਪਹਾੜ ਬਣਾ ਲਓਗੇ। ਇਸ ਕਰਕੇ ਇੱਕ ਇੱਕ ਪੈਨੀ, ਇੱਕ ਇੱਕ ਪੈਸਾ ਸੇਵ ਕਰਿਆ ਕਰੋ, ਅਗਰ ਕਰ ਸਕਦੇ ਆ। ਜਿੰਨਾ ਚਿਰ ਤੁਹਾਡੀ ਜੇਬ 'ਚ ਪੈਸੇ ਆ ਨਾ, ਓਨਾ ਚਿਰ ਹੀ ਤੁਹਾਨੂੰ ਨਮਸਕਾਰ ਆ।" ਮੈਂ ਆਪਣੇ ਬੱਚਿਆਂ ਨੂੰ ਇੱਕ ਗੱਲ ਸੁਣਾਈ, ਮੈਂ ਕਿਹਾ, ਇੱਕ ਪਰਸੂਰਾਮ ਹੁੰਦਾ ਸੀ, ਪਰਸੂਰਾਮ। ਜਦੋਂ ਉਹਦੇ ਕੋਲ ਪੈਸੇ ਸੀ, ਐਵਰੇਜ ਵਾਈਜ਼, ਨਾ ਬਹੁਤੇ ਜ਼ਿਆਦਾ ਸੀ, ਨਾ ਬਹੁਤੇ ਘੱਟ ਸੀ, ਤਾਂ ਉਹਨੂੰ ਸਾਰੇ ਪਰਸੂਰਾਮ ਕਹਿੰਦੇ ਸੀ। ਇੱਕ ਦਿਨ ਇਦਾਂ ਦਾ ਉਹਦੇ ਤੇ ਆਇਆ, ਇਦਾਂ ਦੀ ਮਾਰ ਪਈ, ਉਹਦੇ ਕੋਲੋਂ ਸਾਰਾ ਕੁਝ ਚਲੇ ਗਿਆ ਜੋ ਕੁਝ ਉਹਦੇ ਕੋਲ ਸੀਗਾ। ਉਹ ਪਰਸੂਰਾਮ ਤੋਂ ਪਰਸੂ ਬਣ ਗਿਆ। ਲੋਕੀ ਇਦਾਂ ਦੇ ਨੇ, ਤੁਹਾਡਾ ਨਾਂ ਤੱਕ ਚੇਂਜ ਕਰ ਦਿੰਦੇ ਅਗਰ ਤੁਹਾਡੀ ਜੇਬ 'ਚ ਪੈਸੇ ਨਹੀਂ ਹੈਗੇ ਤਾਂ। ਤੇ ਫਿਰ ਮੈਂ ਕਿਹਾ, ਅਚਾਨਕ ਪਰਮਾਤਮਾ ਨੇ ਬੜੀ ਕਿਰਪਾ ਕੀਤੀ, ਉਹਦੇ ਕੋਲ ਬਹੁਤ ਜ਼ਿਆਦਾ ਆ ਗਿਆ, ਪਹਿਲਾਂ ਨਾਲੋਂ ਵੀ ਜ਼ਿਆਦਾ ਆ ਗਿਆ। ਤਾਂ ਫਿਰ ਲੋਕ ਪਤਾ ਉਹਨੂੰ ਕੀ ਕਹਿਣ ਲੱਗ ਪਏ? ਪਰਸੂਰਾਮ ਜੀ। ਇਸ ਕਰਕੇ ਜਿਹਦੀ ਜੇਬ 'ਚ ਪੈਸੇ ਆ, ਇਹ ਸਲਾਮਾਂ ਉਹਨਾਂ ਨੂੰ ਆ। ਕੋਸ਼ਿਸ਼ ਕਰਿਆ ਕਰੋ, ਮੈਂ ਕਿਹਾ, ਮੇਰੇ ਪੁੱਤਰੋ, ਜਿੰਨਾ ਤੁਸੀਂ ਬਚਾ ਸਕਦੇ ਆ ਬਚਾਓ। ਜਿੱਥੇ ਜ਼ਰੂਰਤ ਆ ਖਰਚੋ, ਜਿੱਥੇ ਜ਼ਰੂਰਤ ਨਹੀਂ ਉੱਥੇ ਨਾ ਖਰਚੋ। ਰੱਬ ਰਾਖਾ।